ਹੁਣ ਤਸਵੀਰ ਭਾਵੇਂ ਮੋਦੀ ਦੇ ਪਾਪਾ ਜੀ ਵੀ ਆ ਜਾਣ ਇੱਥੇ, ਚਾਹੇ ਇੱਥੇ ਅਮਿਤ ਸ਼ਾਹ ਆ ਜਾਏ, ਜੋ ਮਰਜ਼ੀ ਆ ਜਾਏ, ਕੰਮ ਹੋ ਗਿਆ। ਬੀਜੇਪੀ ਨੂੰ ਪੰਜਾਬ ਤੋਂ ਇੱਕ ਸੀਟ ਨਹੀਂ ਹੋਣੀ ਜੀ, ਇੱਕ ਤੇ ਪਹਿਲੀ ਤੇ ਗੱਲ ਨੋਟ ਕਰ।
ਠੀਕ ਹੈ,
ਅੰਮ੍ਰਿਤਸਰ ਵਾਲੀ ਤਾਂ ਬਹੁਤ ਦੂਰ ਦੀ ਗੱਲ ਆ, ਅੰਮ੍ਰਿਤਸਰ ਵਾਲਾ ਉਹਨਾਂ ਦਾ ਖਿਡਾਰੀ ਚੌਥੇ ਨੰਬਰ ਤੇ ਆ।
ਠੀਕ ਹੈ। ਸਰਕਾਰ ਜਾ ਕੇ ਮੰਤਰੀ ਬਣ ਜਾਂਦਾ ਹੈ। ਹਾਲਾਂਕਿ ਮੇਰਾ ਸਵਾਲ ਉਹਨਾਂ ਨੂੰ ਬੀਜੇਪੀ ਨੂੰ ਰਿਹਾ ਕਿ ਕੀ ਤੁਸੀਂ ਲੋਕਾਂ ਦਾ ਫਤਵਾ ਸਵੀਕਾਰ ਕਿਉਂ ਨਹੀਂ ਕਰਦੇ, ਤੁਸੀਂ ਇੱਥੋਂ ਮੰਤਰੀ ਕਿਉਂ ਬਣਾ ਦਿੰਦੇ ਹੋ? ਬੀਜੇਪੀ ਨੂੰ ਬੈਨੀਫਿਟ ਨਹੀਂ ਲੱਗਦਾ ਤੁਹਾਨੂੰ ਵੀ ਤੁਹਾਨੂੰ ਕਿਤੇ ਨਾ ਕਿਤੇ ਸੱਟ ਵੱਜਦੀ ਉੱਥੇ?
ਮੈਂ ਕਿਹਾ ਉਹ ਮੰਤਰੀ ਛੱਡ ਕੇ ਪ੍ਰਧਾਨ ਮੰਤਰੀ ਬਣਾ ਦੇਣਗੇ। ਜੇਤਲੀ ਸਾਹਿਬ ਜਦੋਂ ਆਏ ਸੀ, ਬੜੇ ਵੱਡੇ ਬੰਦੇ, ਅੰਮ੍ਰਿਤਸਰ ਦੀ ਚੋਣ ਹਾਰ ਗਏ, ਕੈਪਟਨ ਅਮਰਿੰਦਰ ਸਿੰਘ ਜੀ ਨੇ ਹਰਾ ਦਿੱਤਾ।
ਠੀਕ ਹੈ,
ਉਹ ਸੈਂਟਰ 'ਚ ਉਹਨਾਂ ਨੂੰ ਵਿੱਤ ਮੰਤਰਾਲਾ ਦਿੱਤਾ। ਸਰ ਇਹਦਾ ਮਤਲਬ ਇਹ ਥੋੜ੍ਹਾ ਕਿ ਬੰਦਾ ਹਾਰ ਜਾਏ ਤੇ ਲੋਕਾਂ ਲਪੇਟ ਕਰ ਲੈ। ਉਹ ਚਾਹੁੰਦੇ ਤੇ ਅੰਮ੍ਰਿਤਸਰ ਸਾਰਾ ਅੰਮ੍ਰਿਤਸਰ ਬਦਲਿਆ ਜਾ ਸਕਦਾ।
ਠੀਕ ਹੈ,
ਪੰਜ ਸੌ ਰੁਪਈਆ ਨਹੀਂ ਦਿੱਤਾ ਪਿਓ ਨੇ ਪੁੱਤ ਨੇ ਅੰਮ੍ਰਿਤਸਰ। ਇਹ ਤਾਂ ਬੀਜੇਪੀ ਨੇ ਤੀਹ ਸਾਲ ਤੋਂ ਦੇਖੋ, ਪਹਿਲਾਂ ਸਿੱਧੂ ਸਾਹਿਬ ਨੂੰ ਲੈ ਕੇ ਲੋਕਾਂ ਨੂੰ ਕਿਹਾ ਕਿ ਜੀ ਇਹ ਬੜੇ ਵੱਡੇ ਕ੍ਰਿਕਟ ਦੇ ਖਿਡਾਰੀ, ਉਹ ਹੈ ਵੀ ਨੇ, ਉਹ 'ਚ ਕੋਈ ਦੋ ਰਾਇ ਨਹੀਂ ਕਿ ਉਹ ਖਿਡਾਰੀ ਵੀ ਟੌਪ ਦੇ ਸੀ, ਉਹਨਾਂ ਦੀ ਦਿੱਖ ਵੀ ਇਮਾਨਦਾਰੀ ਵਾਲੀ ਸੀ।
ਠੀਕ ਹੈ, ਠੀਕ ਹੈ,
ਦੋ ਵਾਰ ਲੋਕਾਂ ਨੇ ਅੰਮ੍ਰਿਤਸਰੀਆਂ ਨੇ ਉਹਨਾਂ ਨੂੰ ਲੋਕ ਸਭਾ 'ਚ ਅੰਮ੍ਰਿਤਸਰ ਨੂੰ ਕੀ ਦਿੱਤਾ ਜੀ? ਉਹਨੇ ਕਿਹਾ ਵੀਹ ਹਜ਼ਾਰ ਕਿਲੋਮੀਟਰ ਤੋਂ ਇੱਕ ਹੋਰ ਪੈਰਾਸ਼ੂਟਡ ਲੈਣ ਦਾ, ਸਮਝਦੇ ਕਿ ਗੱਲ ਸਰ?
ਠੀਕ ਹੈ,
ਇਹਨਾਂ ਇਹਨਾਂ ਦਾ ਕੀ ਮਕੌਦੇ, ਪਾਰਟੀ ਕਿੱਥੇ?
ਠੀਕ ਹੈ।
ਜੇ ਕਹਿੰਦੇ ਆ ਕਿ ਸਾਡੀ ਸੀਟ ਹੈ, ਪਾਰਟੀ ਕਿੱਥੇ ਆ ਜੀ? ਤੀਹ ਸਾਲਾਂ ਤੋਂ ਉਮੀਦਵਾਰ ਨਹੀਂ ਦੇ ਸਕਦੇ। ਤੀਹ ਸਾਲ ਤੋਂ ਕਦੀ ਕਿਤੇ ਉਮੀਦਵਾਰ ਲੱਭਦੇ, ਕਦੀ ਕਿਤੇ ਲੱਭਦੇ। ਹਿੰਮਤ ਹੀ ਤੇ ਹੁਣ ਪੂਰੀ ਨੂੰ ਉਤਾਰ ਦੇ ਇੱਥੇ, ਇਹਨਾਂ ਨੂੰ ਪਤਾ ਲੱਗਦਾ। ਔਰ ਜਿੰਨੀਆਂ ਪੂਰੀ ਨੂੰ ਪਹਿਲੀਆਂ ਪਹਿਲੀ ਵਾਰ ਪਈਆਂ ਸੀ, ਹੁਣ ਅੱਧਿਓ ਵੀ ਘੱਟ ਜਾਣੀਆਂ। ਸੰਧੂ ਸਾਹਿਬ ਪੌਣੇ ਗਿਆਰਾਂ ਵਜੇ ਦੀ ਫਲਾਈਟ ਬੁੱਕ ਕਰਾਈ ਹੈ ਉਹਨਾਂ ਨੇ।
ਤੁਹਾਨੂੰ ਪਤਾ ਲੱਗ ਗਿਆ।
ਹੈਂ, ਪੌਣੇ ਗਿਆਰਾਂ ਵਜੇ ਜਹਾਜ਼ ਤੇ ਚੜ੍ਹ ਜਾ ਦੇ ਲੈ ਜੇ, ਮੁੜ ਕੇ ਆ ਜਾਣਗੇ ਪਿਓ ਦੇ ਪੁੱਤ।
ਠੀਕ ਹੈ। ਜਾਣਗੇ ਕਿੱਥੇ, ਕਿੱਥੇ ਜਾਣਾ ਇਹਨਾਂ ਨੇ?
ਹਾਂਜੀ, ਉਹ ਜਿੱਥੋਂ ਲਿਆਏ ਨਿਊਯਾਰਕ, ਉੱਥੇ ਜਾਣਗੇ, ਹੋਰ ਕਿੱਥੇ ਜਾਣਗੇ? ਅਮਿਤ ਸ਼ਾਹ ਕੱਲ੍ਹ ਤੇ ਦਾਅਵੇ ਮਾਰਦਾ ਗਿਆ ਕੋਈ ਸਰਕਾਰ ਤੋੜ ਦਿਆਂਗੇ, ਇੱਦਾਂ ਕਰ ਦਿਆਂਗੇ।
ਠੀਕ ਹੈ, ਠੀਕ ਹੈ।
ਉਹਦੇ ਪਾਪੇ ਦਾ ਰਾਜ ਹੈ, ਸਰਕਾਰ ਤੋੜ ਦੂਗਾ।
ਹੂੰ
ਬਾਨਵੇਂ ਐਮਐਲਏ ਪੂਰੇ ਪੰਜਾਬ ਨੇ ਫਤਵਾ ਦਿੱਤਾ, ਤੋੜ ਕੇ ਤੇ ਦੇਖਣ ਕੀ ਬਣਦਾ, ਦੇਖਿਓ ਤੇ ਇਹਨੂੰ ਦੱਸਾਂਗੇ। ਸਾਨੂੰ ਮਾਤਾ ਯਾਰ ਇਹਨਾਂ ਦੇ ਬੀਜੇਪੀ ਵਾਲਿਆਂ ਨੂੰ, ਇਹਨਾਂ ਨੂੰ ਤਾਂ ਪੰਜਾਬੀ ਇਹਦੇ ਕਹਿੰਦੇ ਸਰਕਾਰ ਤੋੜ ਦੇਣੀ ਜਾਂ ਉਹ ਤੋੜ ਦੇਣੀ, ਤੋੜ ਕੇ ਦਿਖਾਉਣ ਜਰਾ, ਦੇਖੋ ਬਣਦਾ ਕੀ।
ਕਹਿ ਰਹੇ ਹੋ ਕਿ ਝਾੜੂ ਐਤਕੀ ਫਿਰ ਜਾਣਾ, ਤੇਰਾਂ ਜ਼ੀਰੋ ਹੋ ਜਾਣਾ। ਤੁਹਾਡੇ ਵਿਰੋਧੀ ਕਹਿੰਦੇ ਜ਼ੀਰੋ ਤੇਰਾਂ ਹੋਊਗਾ, ਤੇਰਾਂ ਜ਼ੀਰੋ ਨਹੀਂ ਹੁੰਦਾ। ਨਾਲ ਇੱਕ ਵਿਅੰਗ ਵੀ ਕੱਸਦੇ ਤੁਹਾਡੇ ਵਿਰੋਧੀ, ਕਹਿੰਦੇ ਝਾੜੂ ਦਾ ਘਰ 'ਚ ਸਿੱਧਾ ਖੜਾ ਕਰੀਦਾ, ਤੁਸੀਂ ਸਿੱਧਾ ਖੜਾ ਕਰਕੇ ਕਹਿੰਦੇ ਹੋ ਵੀ ਤੇਰਾਂ ਜ਼ੀਰੋ ਹੋ ਜਾਣਾ।
ਜਦੋਂ ਐਂ ਵੱਜਦਾ ਨਾ, ਨਾਲ ਹੀ ਅਕਾਲੀ ਦਲ ਹੁੰਜਿਆ ਜਾਂਦਾ, ਨਾਲ ਹੀ ਕਾਂਗਰਸ ਹੁੰਜੀ ਜਾਂਦੀ ਆ, ਵਿੱਚੇ ਉਹ ਜਿਹੜਾ ਉਹ ਬੀਜੇਪੀ ਵਾਲਾ ਫੁੱਲ ਉਹ ਜਾਂਦੇ।
ਇਹੋ ਜਿਹਾ ਕਲੈਣ ਪੁਣਾ ਇਹ ਕਰ ਸਕਦੇ ਕਾਂਗਰਸੀ ਗੱਲ ਆਈ ਨਹੀਂ ਕਰ ਸਕਦੇ।
ਠੀਕ ਹੈ,
ਪਿਛਲੀ ਵਾਰ ਫਿਰ ਕਿ ਨਹੀਂ ਬਾਈ ਚ ਕਿੱਥੇ ਕੇ ਬਾਦਲ, ਮੈਂ ਕਿਹਾ ਕਿੱਥੇ ਕੇ ਬਾਦਲ, ਸਿੱਧੂ, ਕੈਪਟਨ, ਚੰਨੀ, ਭੱਠਲ, ਕਿਹੜੇ ਕਿਹੜੇ ਵੱਡੇ ਥੰਮ ਸੀ।
ਠੀਕ ਹੈ, ਠੀਕ ਹੈ। ਐਤਕੀ ਫਤਵਾ ਮਿਲ।
ਅਕਾਲੀ ਦਲ ਖਤਮ ਹੋ ਗਿਆ ਯਾਰ। ਅਕਾਲੀ ਦਲ ਭਾਈਏ ਘਰੋਂ ਕੱਢਦੇ, ਸਾਰੇ ਦੇ ਭਾਈਆ ਕੱਢਦੇ। ਇੱਧਰ ਦਾ ਸਾਲਾ, ਇੱਧਰ ਵਾਲਾ ਮਾਝੇ ਵਾਲਾ।
ਹੂੰ, ਠੀਕ ਹੈ, ਠੀਕ ਹੈ।
ਇਹ ਚਾਰ ਤਰੀਕ ਦੀ ਡੀਕ ਕਰ ਲਿਆ।
ਅੱਛਾ,
ਚਾਰ ਤਰੀਕ ਜਦੋਂ ਅਕਾਲੀ ਦਲ ਸਮਝੋ ਇਸ ਵਾਰ ਅਕਾਲੀ ਦਲ ਜ਼ੀਰੋ ਜ਼ੀਰੋ ਪਾਰ।
ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਹਾਲਾਂਕਿ ਮੰਨਿਆ ਜਾਂਦਾ ਆ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਜਦੋਂ ਹੁੰਦਾ ਆ ਉਹ ਅੰਮ੍ਰਿਤਸਰ ਦੇ ਵਿੱਚ ਹੁੰਦਾ ਆ ਤੇ ਸਿਆਸੀ ਪਾਰਾ ਵੀ ਸਭ ਤੋਂ ਵੱਧ ਨਜ਼ਰ ਆ ਰਿਹਾ ਆ। ਬਹੁਤ ਕੋਨਾ ਮੁਕਾਬਲਾ ਆ, ਪਰ ਇਸ ਮੁਕਾਬਲੇ ਦੇ ਵਿੱਚ ਬਾਜ਼ੀ ਕੌਣ ਮਾਰੇਗਾ ਚਾਰ ਜੂਨ ਸਪਸ਼ਟ ਕਰੇਗੀ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ। ਧਾਲੀਵਾਲ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ ਇੱਕ ਵਾਰ ਫਿਰ।
ਸਰ ਧੰਨਵਾਦ, ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਆਏ ਹੋ, ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਤੁਸੀਂ ਵੀ ਆਏ ਹੋ, ਤੁਹਾਡਾ ਬੜਾ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ।
ਜੀ। ਜਿਵੇਂ ਮੈਂ ਕਿਹਾ ਵੀ ਤਾਪਮਾਨ ਵੈਸੇ ਵੀ ਬਹੁਤ ਜ਼ਿਆਦਾ ਰਹਿੰਦਾ ਹੈ ਇੱਥੇ, ਹਾਈਐਸਟ ਜਾਂਦਾ ਆ, ਉਵੇਂ ਹੁਣ ਸਿਆਸੀ ਪਾਰਾ ਬਹੁਤ ਵਧਿਆ ਹੋਇਆ। ਚਾਰ ਕੁ ਦਿਨ ਰਹਿ ਗਏ ਨੇ, ਚਾਰ ਦਿਨਾਂ ਦੇ ਵਿੱਚ ਤਸਵੀਰ ਕਿੰਨੀ ਕੁ ਬਦਲਦੀ ਨਜ਼ਰ ਆ ਰਹੀ ਹੈ?
ਨਾ ਹੁਣ ਤੇ ਮਕਈ ਪੱਕ ਗਈ,
ਠੀਕ ਹੈ।
ਹੋ ਗਿਆ ਕੰਮ। ਹੁਣ ਤਸਵੀਰ ਭਾਵੇਂ ਮੋਦੀ ਦੇ ਪਾਪਾ ਜੀ ਵੀ ਆ ਜਾਣ ਇੱਥੇ, ਚਾਹੇ ਇੱਥੇ ਅਮਿਤ ਸ਼ਾਹ ਆ ਜਾਏ, ਜੋ ਮਰਜ਼ੀ ਆ ਜਾਏ ਜੀ, ਕੰਮ ਹੋ ਗਿਆ।
ਹੂੰ, ਗੇੜੇ ਤਾਂ ਲਗਾਤਾਰ ਉਹਨਾਂ ਦੇ ਵੱਜ ਰਹੇ ਨੇ ਉਹ ਤਾਂ।
ਜਿੰਨੇ ਮਰਜ਼ੀ ਮਾਰ ਜੀ, ਮੈਂ ਤੁਹਾਨੂੰ ਦੱਸਿਆ ਮਕਈ ਪੱਕ ਗਈ ਬਸ, ਹੁਣ ਪੱਕ ਗਿਆ, ਕੰਮ ਹੋ ਗਿਆ।
ਠੀਕ ਹੈ।
ਹੁਣ ਉਹ ਭਾਵੇਂ ਸੌ ਗੇੜੇ ਮਾਰ ਲੈਣ, ਦਸ ਮਾਰ ਲੈਣ, ਬੀਜੇਪੀ ਨੂੰ ਪੰਜਾਬ ਚੋਂ ਇੱਕ ਸੀਟ ਨਹੀਂ ਹੋਣੀ ਜੀ।
ਹੂੰ,
ਇੱਕ ਤੇ ਪਹਿਲੀ ਤੇ ਗੱਲ ਨੋਟ ਕਰ, ਅੰਮ੍ਰਿਤਸਰ ਵਾਲੀ ਤਾਂ ਬਹੁਤ ਦੂਰ ਦੀ ਗੱਲ ਆ।
ਠੀਕ ਹੈ, ਠੀਕ ਹੈ,
ਅੰਮ੍ਰਿਤਸਰ ਵਾਲਾ ਉਹਨਾਂ ਦਾ ਖਿਡਾਰੀ ਚੌਥੇ ਨੰਬਰ ਤੇ ਆ, ਚੌਥੇ ਤੇ ਸਰ, ਤੀਜੇ ਤੇ ਵੀ ਨਹੀਂ।
ਠੀਕ ਹੈ,
ਅਕਾਲੀ ਦਲ ਤੇ ਬੀਜੇਪੀ ਉਹ ਲੜਾਈ ਲੜਦੇ ਤੀਜੇ ਤੇ ਚੌਥੇ ਦੀ, ਵੀ ਤੀਜਾ ਚੌਥਾ, ਤੀਜਾ ਚੌਥਾ।
ਠੀਕ ਹੈ। ਅੱਛਾ, ਪਹਿਲਾ ਦੂਜਾ ਕਾਂਗਰਸ ਤੇ ਆਮ ਆਦਮੀ ਪਾਰਟੀ।
ਕਾਂਗਰਸ ਕਾਂਗਰਸ ਸੀਗੀ, ਪਰ ਤਿੰਨ ਚਾਰ ਦਿਨ ਹੋ ਗਏ ਜਦੋਂ ਦੇ ਮਾਨ ਸਾਹਿਬ ਆਏ ਸੀਗੇ, ਰੋਡ ਸ਼ੋਅ ਕਰਕੇ ਗਏ,
ਠੀਕ ਹੈ ਜੀ, ਜੀ ਜੀ।
ਲੀਡ ਦੀ ਲੜਾਈ ਹੋ।
ਪਰ ਜਿਵੇਂ ਸਿਨੈਰੀਓ ਦੇਖਿਆ ਜਾਵੇ ਧਾਲੀਵਾਲ ਸਾਹਿਬ ਕਿ ਇੱਥੇ ਬੀਜੇਪੀ ਦਾ ਉਮੀਦਵਾਰ ਹਾਰ ਵੀ ਜਾਂਦਾ ਹੈ, ਪਰ ਸਰਕਾਰ ਜਾ ਕੇ ਮੰਤਰੀ ਬਣ ਜਾਂਦਾ ਹੈ। ਹਾਲਾਂਕਿ ਮੇਰਾ ਸਵਾਲ ਉਹਨਾਂ ਨੂੰ ਬੀਜੇਪੀ ਨੂੰ ਰਿਹਾ ਕਿ ਕੀ ਤੁਸੀਂ ਲੋਕਾਂ ਦਾ ਫਤਵਾ ਸਵੀਕਾਰ ਕਿਉਂ ਨਹੀਂ ਕਰਦੇ, ਤੁਸੀਂ ਇੱਥੋਂ ਮੰਤਰੀ ਕਿਉਂ ਬਣਾ ਦਿੰਦੇ ਹੋ? ਬੀਜੇਪੀ ਨੂੰ ਬੈਨੀਫਿਟ ਨਹੀਂ ਲੱਗਦਾ ਤੁਹਾਨੂੰ ਵੀ ਤੁਹਾਨੂੰ ਕਿਤੇ ਨਾ ਕਿਤੇ ਸੱਟ ਵੱਜਦੀ ਉੱਥੇ?
ਮੈਂ ਕਿਹਾ ਉਹ ਮੰਤਰੀ ਛੱਡ ਕੇ ਪ੍ਰਧਾਨ ਮੰਤਰੀ ਬਣਾ ਦੇਣਗੇ। ਸਵਾਲ ਹੈ ਕਿ ਅੰਮ੍ਰਿਤਸਰ ਨੂੰ ਕੀ ਮਿਲਿਆ?
ਠੀਕ ਹੈ।
ਜੇਤਲੀ ਸਾਹਿਬ ਜਦੋਂ ਆਏ ਸੀਗੇ, ਬੜੇ ਵੱਡੇ ਬੰਦੇ,
ਹੂੰ ਹੂੰ,
ਅੰਮ੍ਰਿਤਸਰ ਦੀ ਚੋਣ ਹਾਰ ਗਏ, ਕੈਪਟਨ ਅਮਰਿੰਦਰ ਸਿੰਘ ਜੀ ਨੇ ਹਰਾਤਾ।
ਠੀਕ ਹੈ,
ਉਹ ਸੈਂਟਰ 'ਚ ਉਹਨਾਂ ਨੂੰ ਵਿੱਤ ਮੰਤਰਾਲਾ ਦਿੱਤਾ।
ਠੀਕ ਹੈ,
ਸਰ ਇਹਦਾ ਮਤਲਬ ਇਹ ਥੋੜਾ ਕਿ ਬੰਦਾ ਹਾਰ ਜਾਏ ਤੇ ਲੋਕਾਂ ਨੂੰ ਪਿੱਠ ਕਰ ਲੇ।
ਉਹ ਚਾਹੁੰਦੇ ਤਾਂ ਅੰਮ੍ਰਿਤਸਰ ਸਾਰਾ ਅੰਮ੍ਰਿਤਸਰ ਬਦਲਿਆ ਜਾ ਸਕਦਾ ਹੈ।
ਠੀਕ ਹੈ।
ਪੰਜ ਸੌ ਰੁਪਈਆ ਨਹੀਂ ਦਿੱਤਾ ਪਿਓ ਨੇ ਪੁੱਤ ਨੇ ਅੰਮ੍ਰਿਤਸਰ। ਅੰਮ੍ਰਿਤਸਰ ਦੇ ਨਾਲ ਕਿੱਡਾ ਵੱਡਾ ਧੋਖਾ।
ਹੂੰ
ਤੁਹਾਨੂੰ ਅੰਮ੍ਰਿਤਸਰੀਆਂ ਨੇ ਢਾਈ ਤਿੰਨ ਲੱਖ ਵੋਟ ਪਾਈ ਸੀ ਸਰ, ਤੁਸੀਂ ਮੁੜ ਕੇ ਵਿੱਤ ਮੰਤਰੀ ਬਣ ਗਏ।
ਹੂੰ ਠੀਕ ਹੈ। ਠੀਕ ਹੈ।
ਇਸ ਕਰਕੇ ਬਣੇ ਨਾ ਕਿ ਅੰਮ੍ਰਿਤਸਰ ਤੋਂ ਸੀਟ ਲੜੀ ਤੁਸੀਂ, ਹੌਟ ਸੀਟ ਤੋਂ ਤੁਸੀਂ ਹਾਰ ਵੀ ਗਏ, ਮੋਦੀ ਨੇ ਤੁਹਾਨੂੰ ਬਣਾਤਾ।
ਹੂੰ
ਤੁਹਾਡੀ ਡਿਊਟੀ ਨਹੀਂ ਕਿ ਅੰਮ੍ਰਿਤਸਰ ਨੂੰ ਕੁਝ ਕਰਨਾ।
ਠੀਕ ਹੈ।
ਸੇਮ ਪੁਰੀ ਸਾਹਿਬ, ਪਿਛਲੀ ਵਾਰ ਪੁਰੀ ਸਾਹਿਬ ਆਏ, ਉਹਨਾਂ ਨੇ ਵੀ ਉਹੀ ਬੜੇ ਬੜੇ ਵੱਡੇ ਸੁਪਨੇ ਜੀ, ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ। ਉਹ ਵੀ ਮੰਤਰੀ ਬਣ ਗਏ, ਮੰਤਰੀ ਬੜੇ ਟੌਪ ਦੇ ਬਣੇ। ਅਰਬਨ ਡਿਵੈਲਪਮੈਂਟ ਕੋਈ ਛੋਟਾ ਮਹਿਕਮਾ ਨਹੀਂ, ਬਹੁਤ ਵੱਡਾ ਮਹਿਕਮਾ, ਮੈਨੂੰ ਪਤਾ ਹੈ।
ਬਿਲਕੁਲ ਬਿਲਕੁਲ। ਹੂੰ
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਿਓ ਦੇ ਪੁੱਤਾਂ ਨੇ ਇੱਟ ਨਹੀਂ ਲਾਈ। ਇਹ ਤਾਂ ਬੀਜੇਪੀ ਨੇ ਤੀਹ ਸਾਲ ਤੋਂ, ਦੇਖੋ ਪਹਿਲਾਂ ਸਿੱਧੂ ਸਾਹਿਬ ਨੂੰ ਲੈ ਕੇ ਆਏ, ਲੋਕਾਂ ਨੂੰ ਕਿਹਾ ਕਿ ਜੀ ਇਹ ਬੜੇ ਵੱਡੇ ਕ੍ਰਿਕਟ ਦੇ ਖਿਡਾਰੀ ਹੈ।
ਠੀਕ ਹੈ।
ਉਹ ਹੈ ਵੀ ਨੇ, ਉਹ 'ਚ ਕੋਈ ਦੋ ਰਾਏ ਨਹੀਂ ਕਿ ਉਹ ਖਿਡਾਰੀ ਵੀ ਟੌਪ ਦੇ ਸੀ, ਉਹਨਾਂ ਦੀ ਦਿੱਖ ਵੀ ਇਮਾਨਦਾਰੀ ਵਾਲੀ ਸੀ।
ਹੂੰ ਹੂੰ ਠੀਕ ਹੈ।
ਦੋ ਵਾਰ ਲੋਕਾਂ ਨੇ ਅੰਮ੍ਰਿਤਸਰੀਆਂ ਨੇ ਉਹਨਾਂ ਨੂੰ ਲੋਕ ਸਭਾ 'ਚ ਭੇਜਿਆ। ਅੰਮ੍ਰਿਤਸਰ ਨੂੰ ਕੀ ਦਿੱਤਾ ਜੀ?
ਠੀਕ ਹੈ।
ਅੰਮ੍ਰਿਤਸਰ ਨੂੰ ਨਾ ਸਿੱਧੂ ਦੇ ਕੇ ਗਿਆ ਕੁਛ, ਨਾ ਜੇਤਲੀ ਦੇ ਗਿਆ, ਨਾ ਪੁਰੀ ਦੇ ਕੇ ਗਿਆ।
ਹੂੰ
ਉਹਨੇ ਕਿਹਾ ਵੀਹ ਹਜ਼ਾਰ ਕਿਲੋਮੀਟਰ ਤੋਂ ਇੱਕ ਹੋਰ ਪੈਰਾਸ਼ੂਟਡ ਲੈਣ ਦਾ, ਸਮਝਦੇ ਕਿ ਨਹੀਂ ਗੱਲ? ਸਰ ਇਹਨਾਂ ਇਹਨਾਂ ਦਾ ਕੀ ਬਕੌਲੇ, ਪਾਰਟੀ ਕਿੱਥੇ?
ਠੀਕ ਹੈ। ਠੀਕ ਹੈ।
ਜੇ ਕਹਿੰਦੇ ਆ ਕਿ ਸਾਡੀ ਸੀਟ ਆ, ਪਾਰਟੀ ਕਿੱਥੇ ਆ ਜੀ? ਤੀਹ ਸਾਲਾਂ ਤੋਂ ਉਮੀਦਵਾਰ ਨਹੀਂ ਦੇ ਸਕੇ। ਤੀਹ ਸਾਲ ਤੋਂ ਕਦੀ ਕਿਤੇ ਉਮੀਦਵਾਰ ਲੱਭਦੇ, ਕਦੀ ਕਿਤੇ ਲੱਭਦੇ।
ਹੂੰ
ਉਹ ਜਿਹੜੇ ਤਰਨ ਚੁੱਘ, ਸਵੇਤ ਮਲਕ ਮੁਲਕ ਇੱਥੇ ਕਿੰਨੇ ਤੁਰੇ ਫਿਰਦੇ ਆ, ਉਹ ਕਿੱਥੇ ਜੀ? ਉਹ ਕਿਉਂ ਲੜਦੇ?
ਤੁਸੀਂ ਕਹਿੰਦੇ ਹੋ ਉਮੀਦਵਾਰ ਨਹੀਂ ਲੱਭਦੇ, ਉਮੀਦਵਾਰ ਬਾਹਰੀਓਂ ਲਿਆਉਂਦੇ ਨੇ, ਪਰ ਜਦੋਂ ਇਹਨਾਂ ਹੀ ਉਮੀਦਵਾਰਾਂ ਨੂੰ ਸੱਤਾ ਵਿੱਚ ਬਿਠਾਉਂਦੇ ਨੇ ਤਾਂ ਲੱਗਦਾ ਨਹੀਂ ਵੀ ਐਤਕੀ ਮੈਸੇਜ ਜਿਹੜਾ ਲੋਕਾਂ ਦੇ ਵਿੱਚ ਕੁਝ ਹੋਰ ਜਾਂਦਾ ਹੋਇਆ ਨਜ਼ਰ ਆਊਗਾ?
ਮਜ਼ਾ ਤੇ ਇਹ ਆ ਕਿ ਜਿੱਦਾਂ ਪੁਰੀ ਸਾਹਿਬ ਨੂੰ ਮਿਨਿਸਟਰ ਬਣਾਇਆ, ਚਲੋ ਜੇਤਲੀ ਸਾਹਿਬ ਤਾਂ ਸਾਡੇ ਵਿੱਚ ਨਹੀਂ, ਹੁਣ ਕਹਿੰਦੇ ਪੁਰੀ ਸਾਹਿਬ ਨੂੰ ਦੁਬਾਰਾ ਇੱਥੇ ਭੇਜ ਦੇ ਵੀ ਤੈਨੂੰ ਮੰਤਰੀ ਬਣਾਇਆ ਪੰਜਾਬ ਜਿੱਦਾਂ ਜਾਂ ਸਰ ਸਰ ਜਿੱਦਾਂ ਸਾਨੂੰ ਸੀਐਮ ਸਾਹਿਬ ਨੇ ਕਿਹਾ ਕਿ ਤੁਹਾਨੂੰ ਮੰਤਰੀ ਬਣਾਇਆ, ਤੁਹਾਨੂੰ ਇਲੈਕਸ਼ਨ ਲੜਨੀ, ਓਕੇ ਗੋ ਅਹੈਡ, ਲੜਾਂਗੇ।
ਠੀਕ ਹੈ। ਇਹ ਹਰ ਵਾਰੀ ਹੋਇਆ, ਇਹਨਾਂ ਨੇ ਲੀਡਰ ਬਦਲਿਆ ਆਪਦਾ। ਠੀਕ ਹੈ।
ਹਿੰਮਤ ਹੀ ਤੇ ਹੁਣ ਪੁਰੀ ਨੂੰ ਉਤਾਰ ਦੇ ਇੱਥੇ, ਇਹਨਾਂ ਨੂੰ ਪਤਾ ਲੱਗਦਾ। ਔਰ ਜਿੰਦੀਆਂ ਪੁਰੀ ਨੂੰ ਪਿਛਲੀਆਂ ਪਿਛਲੀ ਵਾਰ ਪਈਆਂ ਸੀ, ਹੁਣ ਅੱਧਿਓ ਵੀ ਘੱਟ ਜਾਣੀਆਂ।
ਠੀਕ ਹੈ।
ਮਤਲਬ ਇਹ ਦੇਖੋ, ਇਹ ਪੋਲੀਟੀਕਲੀ ਡਰਾਮੇਬਾਜ਼ੀ ਕਿ ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਹਰ ਵਾਰ, ਹਰ ਵਾਰ ਨਵਾਂ ਬੰਦਾ ਲੈ ਆਉਂਦੇ ਯਾਰ।
ਹੂੰ ਠੀਕ ਹੈ।
ਉੱਦਾਂ ਕਹਿੰਦੇ ਬੀਜੇਪੀ ਦੀ ਸੀਟ ਹੈ, ਆਪਣਾ ਕਿਉਂ ਨਹੀਂ ਆਉਂਦੇ ਤੁਸੀਂ? ਲੋਕ ਕਿੱਥੇ ਜਾਣ ਜੀ? ਲੋਕਾਂ ਨੂੰ ਚਾਹੀਦਾ ਜਿਹੜਾ ਰੋਜ਼ ਲੋਕਾਂ ਦੇ ਕੰਮ ਕਰੇ, ਲੋਕਾਂ ਲਈ ਬੂਹਾ ਖੋਲੇ ਆਪਣਾ।
ਹੂੰ ਹੂੰ
ਇਹ ਸਰ ਜੇਤਲੀ ਸਾਹਿਬ ਜਦੋਂ ਹਰੇ ਸੀ, ਉਹਨਾਂ ਦੀ ਚਾਰ ਵੱਜ ਕੇ ਪੰਜ ਮਿੰਟ ਤੇ ਫਲਾਈਟ ਸੀ ਦਿੱਲੀ ਦੀ, ਜਿੱਦਣ ਰਿਜ਼ਲਟ ਆਇਆ,
ਠੀਕ ਹੈ।
ਚੜ੍ਹ ਕੇ ਜਹਾਜ਼ ਮੁੜ ਕੇ ਨਹੀਂ ਆਏ।
ਠੀਕ ਹੈ। ਤੁਸੀਂ ਕਹਿ ਰਹੇ ਹੋ ਜਹਾਜ਼ ਚੜ੍ਹ ਕੇ ਮੁੜ ਕੇ ਨਹੀਂ ਆਏ, ਪਰ ਅਮਿਤ ਸ਼ਾਹ ਅਮਿਤ ਸ਼ਾਹ ਨੇ ਕਿਹਾ, ਕਹਿੰਦੇ ਦੋ ਤਰੀਕ ਨੂੰ ਕੇਜਰੀਵਾਲ ਵੀ ਅੰਦਰ ਜਾ ਵੜਨਗੇ।
ਸੁਣੋ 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 ਸੁਣੋ, ਪੁਲਿਸ ਸਾਹਿਬ ਦੇ ਇੱਕ ਵੱਜ ਕੇ ਵੀਹ ਮਿੰਟ ਦੀ ਫਲਾਈਟ ਸੀ ਉਹਨਾਂ ਦੀ, ਮੁੜ ਕੇ ਨਹੀਂ ਆਏ।
ਹੂੰ ਠੀਕ ਹੈ। ਠੀਕ ਹੈ।
ਸੰਧੂ ਸਾਹਿਬ ਪੌਣੇ ਗਿਆਰਾਂ ਵਜੇ ਦੀ ਫਲਾਈਟ ਬੁੱਕ ਕਰਾਈ ਹੈ ਉਹਨਾਂ ਨੇ।
ਤੁਹਾਨੂੰ ਪਤਾ ਲੱਗ ਗਿਆ।
ਹਾਂ, ਪੌਣੇ ਗਿਆਰਾਂ ਵਜੇ ਜਹਾਜ਼ ਤੇ ਚੜ੍ਹਨ ਜਾ ਰਹੇ ਹੋ, ਲੈ ਜੇ ਮੁੜ ਕੇ ਆ ਜਾਣਗੇ ਪਿਓ ਦੇ ਪੁੱਤ।
ਠੀਕ ਹੈ। ਜਾਣਗੇ ਕਿੱਥੇ?
ਹਾਂਜੀ, ਉਹ ਜਿੱਥੋਂ ਲਿਆਏ ਨਿਊਯਾਰਕ, ਉੱਥੇ ਜਾਣਗੇ, ਹੋਰ ਕਿੱਥੇ ਜਾਣਗੇ?
ਕਿੱਥੇ ਜਾਣਾ ਇਹਨਾਂ ਨੇ? ਠੀਕ ਹੈ।
ਸਮਝੇ ਕਿ ਨਹੀਂ ਗੱਲ?
ਕੀ ਕੀ ਡਰਾਮੇ ਯਾਰ, ਇਹਦਾ ਡਰਾਮੇਬਾਜ਼ੀ ਹੈ, ਇਲੈਕਸ਼ਨ ਥੋੜੀ ਹੈ।
ਹੂੰ ਠੀਕ ਹੈ,
ਬੰਦਾ ਇੱਥੋਂ ਦਾ ਦੋ, ਸਾਡੇ ਮੁਕਾਬਲੇ ਦਾ ਬੰਦਾ ਦੋ ਜੀ, ਖੜੇ ਇੱਥੇ ਮਜਾਇਲ ਖੜੇ। ਗੁਰਜੀਤ ਕਾਂਗਰਸ ਦਾ ਕੈਂਡੀਡੇਟ ਹੈ, ਹੈ ਤਾਂ ਅੰਮ੍ਰਿਤਸਰ ਗਿਆ ਨਾ।
ਤੁਹਾਡੇ ਮੁਕਾਬਲੇ ਦਾ ਹੈ।
ਮੈਂ ਕੋਈ ਗੱਲ ਨਹੀਂ, ਇਲੈਕਸ਼ਨ ਤੇ ਲੜ ਰਿਹਾ ਨਾ, ਅੰਮ੍ਰਿਤਸਰ ਦਾ ਬੰਦਾ।
ਠੀਕ ਹੈ, ਠੀਕ ਹੈ,
ਜੋਸ਼ੀ ਲੜਦਾ ਅਕਾਲੀ ਦਲ ਵੱਲੋਂ, ਸ਼ਹਿਰ ਦਾ ਬੰਦਾ।
ਠੀਕ ਹੈ।
ਬੀਜੇਪੀ ਹਰ ਵਾਰ ਡਰਾਮਾ ਕਰਦੀ, ਬਾਹਰੋਂ ਬੰਦਾ ਲੈ ਆਉਂਦੀ ਯਾਰ। ਜੇ ਏਡੀ ਤਗੜੀ ਪਾਰਟੀ, ਸ਼ਹਿਰ ਦਾ ਬੰਦਾ ਦੇਣ ਕੋਈ ਨਾ।
ਇਹ ਤੁਸੀਂ ਕਹਿ ਰਹੇ ਹੋ, ਅਮਿਤ ਸ਼ਾਹ ਤਾਂ ਕਹਿੰਦੇ ਨਜ਼ਰ ਆਏ ਵੀ ਇਹ ਭ੍ਰਿਸ਼ਟਾਚਾਰੀਆਂ ਦੀ ਸਰਕਾਰ ਹੈ, ਇਹਦੇ ਵਿੱਚ ਜਿਹੜੇ ਮੰਤਰੀ ਨੇ ਉਹ ਐਸ਼ ਕਰ ਰਹੇ ਨੇ, ਆਮ ਜਨਤਾ ਖਰਾਬ ਹੋ ਰਹੀ ਹੈ। ਯੂਪੀ ਦੇਖੋ, ਬਿਹਾਰ ਦੇਖੋ, ਗੁਰੂਆਂ ਦੀ ਨਗਰੀ ਕਰਜ਼ੇ 'ਚ ਡੁੱਬ ਗਈ ਹੈ।
ਸਰ ਇਹੀ ਗੱਲ ਹੈ ਕਿ ਜਿਨ੍ਹਾਂ ਨੇ ਸਕੂਲ ਬਣਾਏ, ਜਿਨ੍ਹਾਂ ਨੇ ਬਿਜਲੀ ਫ੍ਰੀ ਦਿੱਤੀ ਲੋਕਾਂ ਨੂੰ, ਜਿਹੜੇ ਮੁਹੱਲਾ ਕਲੀਨਿਕਾਂ ਬਣਾਉਂਦੇ ਆ, ਜਿਹੜੇ ਟੌਪ ਦੀਆਂ ਸੜਕਾਂ ਬਣਾ ਦੇ, ਉਹਨਾਂ ਨੂੰ ਇਹ ਕਹਿੰਦੇ ਕਰਪਸ਼ਨ ਕਰਦੇ ਆ।
ਠੀਕ ਹੈ,
ਜਿਹੜੇ ਇਹਨਾਂ ਦੇ ਚੇਲੇ ਗੁਜਰਾਤ ਵਾਲੇ, ਦੂਜੇ ਤੀਜੇ, ਜਿਹੜੇ ਲੁੱਟ ਕੇ ਲੈ ਗਏ ਸਾਰਾ ਕੁਝ, ਕੋਈ ਇੰਗਲੈਂਡ ਜਾ ਵੜਿਆ, ਕੋਈ ਕਿਤੇ ਜਾ ਵੜਿਆ, ਯੂਕੇ ਜਾ ਵੜਿਆ।
ਹੂੰ ਠੀਕ ਹੈ,
ਸਰ ਇਹ ਇਹ ਸਿਖਾਉਂਦੇ ਲੋਕ ਕਿ ਭ੍ਰਿਸ਼ਟਾਚਾਰੀ ਕੌਣ ਹੈ, ਕੌਣ ਨਹੀਂ ਹੈ।
ਹੂੰ
ਅਮਿਤ ਸ਼ਾਹ ਕੱਲ੍ਹ ਇੱਥੇ ਦਾਅਵੇ ਮਾਰਦਾ ਗਿਆ ਵੀ ਸਰਕਾਰ ਤੋੜ ਦਿਆਂਗੇ, ਇੱਦਾਂ ਕਰ ਦਿਆਂਗੇ।
ਠੀਕ ਹੈ, ਬਿਲਕੁਲ ਠੀਕ ਹੈ।
ਉਹਦੇ ਪਾਪੇ ਦਾ ਰਾਜ ਹੈ, ਸਰਕਾਰ ਤੋੜ ਦੂਗਾ?
ਹੂੰ
ਬਾਨਵੇਂ ਐਮਐਲਏ ਆ ਪੂਰੇ ਪੰਜਾਬ ਨੇ ਫਤਵਾ ਦਿੱਤਾ, ਤੋੜ ਕੇ ਤੇ ਦੇਖਣ ਕੀ ਬਣਦਾ, ਦੇਖਿਓ ਤੇ ਇਹਨਾਂ ਨੂੰ ਦੱਸਾਂਗੇ।
ਪਰ ਉਹ ਉਹ ਲਗਾਤਾਰ ਤਿਆਰੀ 'ਚ ਨਜ਼ਰ ਆਉਂਦੇ ਨੇ, ਰਵਨੀਤ ਬਿੱਟੂ ਵੀ ਬਿਆਨ ਦਿੰਦੇ ਨੇ।
ਮੈਂ ਕਿਹਾ ਜੇ ਤਿਆਰੀ ਜਾਹੀ ਵੀ ਤਿਆਰੀ ਜਾਂ ਪੰਜਾਬੀ ਵੀ ਤਿਆਰੀ ਚ ਨੇ।
ਹੂੰ
ਇਹਨਾਂ ਦਾ ਅੱਗੇ ਵਾਹ ਪਿਆ ਕਿ ਨਹੀਂ ਕਿਸਾਨਾਂ ਦਾ?
ਹੂੰ
ਕਿੱਦਾਂ ਆਪਣੇ ਆਪ ਇਹਨਾਂ ਨੂੰ ਅਨਾਉਂਸ ਕਰਨਾ ਪਿਆ ਸੀ ਤੇਰਾਂ ਮਹੀਨਿਆਂ ਬਾਅਦ। ਪੰਜਾਬੀਆਂ ਨੇ ਇਹਨਾਂ ਪਹਿਲਾਂ ਪੰਜਾਬੀਆਂ ਨੇ ਕਿਸਾਨਾਂ ਨੂੰ ਵੜ ਦਿੱਤਾ ਪੂਰੇ ਪੰਜਾਬ 'ਚ ਇਹਨਾਂ ਨੂੰ। ਬੀਜੇਪੀ ਨੂੰ ਸਮਝਣਾ ਚਾਹੀਦਾ ਸਰ, ਬੀਜੇਪੀ ਲੋਕਾਂ ਦਾ ਫਤਵਾ ਆਇਆ ਪੰਜਾਬ ਦੇ ਵਿੱਚ ਭਗਵੰਤ ਮਾਨ ਨੂੰ ਤੋੜ ਕੇ ਦਿਖਾਉਣ ਸਰਕਾਰ, ਕੀ ਸਿੱਟੇ ਭੁਗਤਣੇ ਪੈਣਗੇ ਸਾਰੇ ਦੇਸ਼ 'ਚ, ਇਹਨਾਂ ਨੂੰ ਪਤਾ ਲੱਗ ਜੂ।
ਠੀਕ ਹੈ। ਤੁਸੀਂ ਕਿਸਾਨਾਂ ਦਾ ਜ਼ਿਕਰ ਕੀਤਾ, ਕਿਸਾਨਾਂ ਦੇ ਨਾਲ ਪਹਿਲਾਂ ਵਾਹ ਪਿਆ, ਤਾਂ ਉਹੀ ਵਾਹ ਹੁਣ ਕਿਤੇ ਨਜ਼ਰ ਆ ਰਿਹਾ ਹੈ ਕਿ ਇੱਕ ਵੱਡਾ ਅੰਦੋਲਨ ਕਿਸਾਨਾਂ ਦਾ ਬੀਜੇਪੀ ਦੇ ਖਿਲਾਫ ਨਜ਼ਰ ਆਊਗਾ। ਉਹਦਾ ਬੈਨੀਫਿਟ ਕੀ ਆਮ ਆਦਮੀ ਪਾਰਟੀ ਨੂੰ ਹੋਵੇਗਾ ਜਾਂ ਨਹੀਂ ਹੋਵੇਗਾ?
ਸਰ ਕਿਸੇ ਨੂੰ ਹੋਵੇ, ਬੀਜੇਪੀ ਨੂੰ ਨਹੀਂ ਹੋਣਾ ਚਾਹੀਦਾ।
ਠੀਕ ਹੈ,
ਬੀਜੇਪੀ ਕਿਸਾਨ ਵਿਰੋਧੀ ਆ, ਪੰਜਾਬ ਵਿਰੋਧੀ ਆ, ਪੰਜਾਬੀ ਵਿਰੋਧੀ।
ਹੂੰ
ਪੰਜਾਬ ਨੂੰ ਡੋਬਣਾ ਚਾਹੁੰਦੀ ਆ, ਮਾਰਨਾ ਚਾਹੁੰਦੀ ਆ। ਸਾਡਾ ਵਾਹਗਾ ਬਾਰਡਰ ਬੰਦ ਕਰਕੇ ਸਾਡਾ ਸਾਰਾ ਟ੍ਰੇਡ ਅੰਮ੍ਰਿਤਸਰ ਦਾ ਡੋਬਤਾ ਸਰ।
ਠੀਕ ਹੈ, ਹੂੰ ਹੂੰ
ਸਾਡੀ ਮਜੀਠ ਬੰਦੀ ਡਰਾਈ ਫਰੂਟ ਦਾ ਹੈੱਡ ਸੀਗਾ, ਪੂਰੇ ਦੇਸ਼ 'ਚ ਜਾਂਦਾ ਸੀ।
ਬਿਲਕੁਲ
ਦਸ ਸਾਲ ਦੇ ਵਿਹਲੇ ਬੈਠੇ ਵਪਾਰੀ।
ਖਿਲਾਉਂਗੇ ਤੁਸੀਂ?
ਬਿਲਕੁਲ ਅੱਜ ਮੈਂ ਅਨਾਉਂਸ ਕੀਤਾ ਵਪਾਰੀਆਂ ਸਾਹਮਣੇ, ਮਰ ਜੂਗਾ ਉੱਥੇ ਲੋਕ ਸਭਾ ਦੇ ਬਾਹਰ ਵੀ ਖੋਲੋ ਬਾਰਡਰ, ਕਿਉਂ ਨਹੀਂ ਖੋਲਦੇ?
ਹੂੰ ਹੂੰ
ਉਹ ਲਿਆ ਕੇ ਕਰਾਚੀ ਤੋਂ ਲਿਆ ਕੇ ਕਾਂਡਲਾ ਅਡਾਨੀ ਜੀ ਨੂੰ ਦੇਤੀ।
ਇਹ ਗੱਲ ਤਾਂ ਠੀਕ ਹੈ,
ਅਮਿਤ ਸ਼ਾਹ ਕਿਉਂ ਨਹੀਂ ਦਾਦਾ ਜੀ? ਉਹਨਾਂ ਨੇ ਬਾਰਡਰ ਕਿਉਂ ਬੰਦ ਕੀਤਾ ਸਾਡਾ?
ਠੀਕ ਹੈ, ਹੂੰ
ਖੋਲੇ ਸਾਡਾ ਬਾਰਡਰ। ਸਾਡੇ ਟਮਾਟਰ ਜਾਂਦੇ ਸੀ, ਸਾਡੇ ਮਟਰ ਜਾਂਦੇ ਸੀ, ਸਾਡੀ ਹਰੀ ਮਿਰਚ ਜਾਂਦੀ ਸੀ, ਸਾਡਾ ਆਲੂ ਜਾਂਦਾ ਸੀ, ਸਾਡੀਆਂ ਸਬਜ਼ੀਆਂ ਜਾਂਦੀਆਂ।
ਬਿਲਕੁਲ।
ਉੱਥੋਂ ਸਾਨੂੰ ਸੀਮਟ ਆਉਂਦਾ, ਜਿਪਸਮ ਆਉਂਦੀ, ਲੂਣ ਆਉਂਦਾ, ਸਾਰਾ ਡਰਾਈ ਫਰੂਟ ਆਉਂਦਾ। ਸਾਡੇ ਹਜ਼ਾਰਾਂ ਲੋਕ ਕੰਮ ਕਰਦੇ। ਸਾਨੂੰ ਮਾਤਾ ਯਾਰ ਇਹਨਾਂ ਦੇ ਬੀਜੇਪੀ ਵਾਲਿਆਂ ਇਹਨਾਂ ਨੂੰ ਤਾਂ ਪੰਜਾਬੀ ਇਹਦੇ ਕਹਿੰਦੇ ਸਰਕਾਰ ਤੋੜ ਦੇਣੀ ਜਾਂ ਉਹ ਤੋੜ ਦੇਣੀ ਆ। ਤੋੜ ਕੇ ਦਿਖਾਉਣਗੇ ਤਾਂ ਦੇਖੋ ਬਣਦਾ ਕੀ।
ਚਲੋ ਬੀਜੇਪੀ ਨਹੀਂ ਤੁਸੀਂ ਮੁਕਾਬਲੇ 'ਚ ਮੰਨਦੇ, ਕਾਂਗਰਸ ਤਾਂ ਤੁਹਾਡੇ ਮੁਕਾਬਲੇ 'ਚ ਹੈਗੀ ਆ। ਸਿਟਿੰਗ ਐਮਪੀ ਨੇ ਗੁਰਜੀਤ ਔਜਲਾ, ਉਹ ਵੀ ਬੜੇ ਵੱਡੇ ਦਾਅਵੇ ਕਰ ਰਹੇ ਨੇ, ਉਹ ਆਪਦੇ ਕੀਤੇ ਹੋਏ ਕੰਮਾਂ ਦਾ ਰਿਪੋਰਟ ਕਾਰਡ ਲੋਕਾਂ ਤੱਕ ਲੈ ਕੇ ਜਾ ਰਹੇ ਨੇ।
ਕਿਹੜਾ ਸਪੋਰਟ ਕਰ?
ਲਿਆਓ, ਦੱਸੋ ਕਿੱਥੇ?
ਹੂੰ ਨਹੀਂ ਕੰਮ ਕੀਤਾ ਉਹਨਾਂ ਨੇ।
ਦੂਜਾ ਜਰਨਲਿਸਟ ਸਰ, ਅੰਮ੍ਰਿਤਸਰ ਦੇ ਵਿੱਚ ਇੱਕ ਤੁੰਗ ਢਾਬ ਡਰੇਨ ਹੈ,
ਠੀਕ ਹੈ, ਠੀਕ ਹੈ, ਠੀਕ ਹੈ।
ਸੱਤ ਕਿਲੋਮੀਟਰ ਲੰਬੀ ਹੈ। ਸੱਤ ਕਿਲੋਮੀਟਰ ਦੇ ਵਿੱਚੋਂ ਸੱਤ ਸੜਕਾਂ ਨਿਕਲਦੀਆਂ ਉਹਦੇ ਨਾਲ ਨਾਲ।
ਹੂੰ
ਵੇਰਕਾ ਰੋਡ ਜਿਹਨੂੰ ਬਟਾਲਾ ਰੋਡ ਕਹਿੰਦੇ, ਉਹ ਤੋਂ ਅੱਗੇ ਨਿਕਲਦੀ ਮਜੀਠਾ ਰੋਡ, ਉਹ ਤੋਂ ਅੱਗੇ ਫਤਿਹਗੜ੍ਹ ਚੂੜੀਆਂ ਰੋਡ, ਉਹ ਤੋਂ ਅੱਗੇ ਲੁਹਾਰਕਾ ਰੋਡ, ਉਹ ਤੋਂ ਅੱਗੇ ਏਅਰਪੋਰਟ ਰੋਡ, ਉਹ ਤੋਂ ਅੱਗੇ ਰਾਮਤੀਰਥ ਰੋਡ।
ਠੀਕ ਹੈ। ਹੂੰ
ਸੱਤਾਂ ਦੇ ਉੱਤੇ ਜਿੰਨੀਆਂ ਕਲੋਨੀਆਂ ਬਣੀਆਂ, ਸਭ ਤੋਂ ਵੱਧ ਕੈਂਸਰ ਦੇ, ਕਿਡਨੀਆਂ ਦੇ, ਹਾਰਟ ਅਟੈਕ ਦੇ ਉੱਥੋਂ ਕੇਸ ਆ ਰਹੇ।
ਠੀਕ ਹੈ, ਠੀਕ ਹੈ। ਹੂੰ
ਸਰਦਾਰ ਗੁਰਜੀਤ ਸਿੰਘ ਔਜਲਾ ਜੀ ਸਾਢੇ ਸੱਤ ਸਾਲ ਐਮਪੀ ਰਹੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਚੰਨੀ ਜੀ ਦੀ ਸਰਕਾਰ ਸੀ, ਸਾਰੋ ਸੱਤ ਕਿਲੋਮੀਟਰ ਡਰੇਨ ਨਹੀਂ ਬਣਾ ਸਕੇ।
ਜੀ ਜੀ। ਹੂੰ
ਅੱਧਾ ਸ਼ਹਿਰ ਕੈਂਸਰ ਦਾ ਮਰ ਚੱਲਿਆ, ਅੱਧਾ ਸ਼ਹਿਰ ਕਿਡਨੀਆਂ ਫੇਲ ਹੋ ਗਈਆਂ ਲੋਕਾਂ ਦੀਆਂ।
ਹੂੰ
ਔਰ ਮੈਂ ਤਾਂ ਹੈਰਾਨ ਆ, ਔਜਲਾ ਜੀ ਦਾ ਆਪਣਾ ਦਫ਼ਤਰ ਉਹ ਗੰਦੇ ਨਾਲੇ ਦੇ ਉੱਤੇ ਆ, ਉਹਨਾਂ ਦਾ ਘਰ ਉੱਤੇ ਆ।
ਠੀਕ ਹੈ,
ਸਮਝਦੇ ਕਿ ਨਹੀਂ ਗੱਲ?
ਠੀਕ ਹੈ।
ਜਿਹੜਾ ਬੰਦਾ ਯਾਰ ਸਾਢੇ ਸੱਤਾਂ ਸਾਲਾਂ 'ਚ ਸੱਤ ਕਿਲੋਮੀਟਰ ਡਰੇਨ ਨਹੀਂ ਬਣਾ ਸਕੇ, ਗੱਲਾਂ ਸਰ ਕਾਹਦਾ ਰਿਪੋਰਟ ਕਰ ਰਹੇ ਜੀ?
ਹੂੰ ਚਲੋ ਤੁਸੀਂ ਸਿਹਤ ਦੀਆਂ ਗੱਲਾਂ ਕਰਦੇ ਹੋ, ਤੁਹਾਡੇ ਸੋਲਾਂ ਮੈਡੀਕਲ ਕਾਲਜ ਕਿੱਥੇ ਨੇ?
ਸਰ ਜੀ, ਮੈਂ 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 ਕਿਹਾ ਸਰ, ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਆਪਣਾ ਰਿਪੋਰਟ ਕਾਰਡ ਦੇਣਾ ਕਿ ਨਹੀਂ ਦਿੰਦਾ?
ਜੀ। ਠੀਕ ਹੈ,
ਮੈਂ ਲੋਕਾਂ ਨੂੰ ਕਹਿੰਦਾ ਕਿ ਨਹੀਂ ਕਹਿੰਦਾ ਵੀ ਇੱਕ ਸਾਲ 'ਚ ਮੈਂ ਗਿਆਰਾਂ ਹਜ਼ਾਰ ਏਕੜ ਜ਼ਮੀਨ ਛੁਡਾਈ, ਤਿੰਨ ਹਜ਼ਾਰ ਮਤਲਬ ਕਰੋੜ ਦੀ ਜ਼ਮੀਨ 'ਚ ਕੰਮ ਕੀਤਾ ਨਾ, ਤਾਂ ਹੀ ਕਹਿੰਦੇ ਆ ਉਹ ਯਾਰ ਕੰਮ ਤਾਂ ਕੀਤਾ ਨਹੀਂ ਤੁਸੀਂ।
ਠੀਕ ਹੈ। ਹੂੰ
ਸਾਰੇ ਸ਼ਹਿਰ ਦਾ ਸੀਵਰੇਜ ਪੈਣ ਵਾਲਾ, ਪਝੱਤਰ ਸਾਲ ਹੋ ਗਏ ਬਾਰਾਂ ਗੇਟਾਂ ਦੇ ਅੰਦਰ ਸੀਵਰੇਜ ਪੈਣ ਵਾਲਾ, ਲੋਕ ਤਰਲੇ ਲੈਂਦੇ ਫਿਰਦੇ ਕਿ ਸੀਵਰੇਜ ਪਾ ਕੇ ਦਿਓ ਜੀ।
ਠੀਕ ਹੈ,
ਬਹੁਤ ਵੱਡਾ ਚਾਰ ਪੰਜ ਹਜ਼ਾਰ ਕਰੋੜ ਦਾ ਪ੍ਰੋਜੈਕਟ ਹੈ। ਸਾਰਾ ਸ਼ਹਿਰ ਅੰਦਰ ਗੰਦਾ ਪਾਣੀ ਲੋਕ ਪੀਂਦੇ, ਬਹੁਤ ਵਧੀਆ।
ਠੀਕ ਹੈ।
ਕਿ ਐਮਪੀ ਨੇ, ਕਿਸੇ ਸਾਬਕਾ ਮਿਨਿਸਟਰ ਨੇ, ਉਹ ਕਹਿੰਦੇ ਲੋਕ ਕਹਿੰਦੇ ਅਸੀਂ ਜੀ ਭਾਟੀਏ ਦੇ ਘਰ ਜਾਂਦੇ ਨੇ, ਸਿੱਧੂ ਦੇ ਘਰ ਜਾਂਦੇ ਨੇ, ਔਜਲਾ ਸਾਹਿਬ ਦੇ ਘਰ ਜਾ ਕੇ ਹੰਬ ਗਏ, ਸਾਡੀ ਕੋਈ ਸੁਣਦਾ ਹੀ ਨਹੀਂ। ਜਾਂ ਜਿਸ ਸ਼ਹਿਰ ਦੇ ਲੋਕ ਕਹਿਣ ਦੇ ਸਾਨੂੰ ਸੀਵਰੇਜ ਦਿਓ, ਇਹਨਾਂ ਦਾ ਰਿਪੋਰਟ ਕਾਰਡ ਕਿਹੜਾ ਜੀ?
ਹੂੰ
ਲੋਕ ਤੇ ਇੱਥੇ ਸੀਵਰੇਜ ਮੰਗਣ ਡੇ ਆ, ਲੋਕ ਕਹਿੰਦੇ ਡਰੇਨ ਬੰਦ ਕਰਾਓ। ਗੁਰਜੀਤ ਔਜਲਾ ਪਤਾ ਨਹੀਂ ਕਿਹੜਾ ਰਿਪੋਰਟ ਕਾਰਡ ਲਈ ਫਿਰਦਾ। ਮੈਂ ਤਾਂ ਬੜਾ ਹੈਰਾਨ ਆ
ਤੁਹਾਡਾ ਰਿਪੋਰਟ ਕਾਰਡ ਕੀ ਹੈ? ਅਮਿਤ ਸ਼ਾਹ ਪੁੱਛਦੇ ਨੇ, ਸੋਲਾਂ ਮੈਡੀਕਲ ਕਾਲਜਾਂ ਦੀ ਗੱਲ ਕਰਦੇ ਸੀ, ਕਿੱਥੇ ਆ ਸੋਲਾਂ ਮੈਡੀਕਲ ਕਾਲਜ?
ਸਰ। ਦੋ ਸਾਲ ਚ ਕਿੰਨਾ ਕੰਮ ਕੀਤਾ?
ਠੀਕ ਹੈ।
ਅਜੇ ਤਿੰਨ ਸਾਲ ਬਾਕੀ ਹੈ ਸਰਕਾਰ ਦੇ।
ਹੂੰ
ਦੋ ਸਾਲ ਚ ਜਿੰਨਾ ਕੰਮ ਕੀਤਾ ਮਾਨ ਸਾਹਿਬ ਨੇ, ਇਹਨਾਂ ਨੇ ਕੀਤਾ? ਦੋ ਸਾਲ ਦੇ ਵਿੱਚ ਤੁਹਾਡੇ ਸਾਹਮਣੇ ਬਿਜਲੀ ਜ਼ੀਰੋ ਕਰਤੀ, ਤੁਹਾਡੇ ਸਾਹਮਣੇ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਬਣਾਤੇ, ਤੁਹਾਡੇ ਸਾਹਮਣੇ ਇੱਕ ਸੌ ਵੀਹ ਸਕੂਲ ਆਫ ਐਮੀਨੈਂਸ ਬਣਾਤੇ, ਤਰਤਾਲੀ ਹਜ਼ਾਰ ਬੰਦੇ ਨੂੰ ਨੌਕਰੀ ਦੇਤੀ, ਤੁਹਾਡੇ ਸਾਹਮਣੇ ਪੰਦਰਾਂ ਹਜ਼ਾਰ ਬੰਦੇ ਨੂੰ ਪੱਕਾ ਕਰਤਾ, ਤੁਹਾਡੇ ਸਾਹਮਣੇ ਸੜਕ ਸੁਰੱਖਿਆ ਫੋਰਸ ਹਿੰਦੁਸਤਾਨ ਦੇ ਵਿੱਚ ਪਹਿਲੀ ਸਟੇਟ ਹੈ ਜਿਹਨੇ ਇਦਾਂ ਦੀ ਬਣਾਈ ਹੈ।
ਠੀਕ ਹੈ। ਹੂੰ ਠੀਕ ਹੈ।
ਤੁਹਾਡੇ ਸਾਹਮਣੇ ਸਰਹੱਦਾਂ ਦੇ ਉੱਤੇ ਸ਼ਹੀਦ ਹੋਣ ਵਾਲੇ ਸਾਡੇ ਸ਼ਹੀਦਾਂ ਲਈ ਇੱਕ ਕਰੋੜ ਰੁਪਈਆ ਮਾਨ ਸਾਹਿਬ ਖੁਦ ਦੇ ਕੇ ਆਉਂਦੇ।
ਹੂੰ
ਤੁਹਾਡੇ ਸਾਹਮਣੇ ਸਰਕਾਰ ਤੁਹਾਡੇ ਦੁਆਰ ਗਈ ਕਿ ਨਹੀਂ ਗਈ?
ਹੂੰ
ਬਸ ਸਾਡੀ ਇੱਕ ਗਰੰਟੀ ਰਹਿ ਗਈ, ਜਿਹੜੀ ਸਾਡੀਆਂ ਬੀਬੀਆਂ ਭੈਣਾਂ ਦੀ ਔਰਤਾਂ ਦੀ, ਉਹ ਵੀ ਸੀਐਮ ਸਾਹਿਬ ਨੇ ਕਿਹਾ ਕਿ ਪਹਿਲੀ ਅਕਤੂਬਰ ਤੋਂ ਲਾਗੂ ਕਰ ਦੇ।
ਠੀਕ ਹੈ, ਠੀਕ ਹੈ,
ਸਰ ਜੋ ਕਹਿ ਕੇ ਆਏ ਉਹ ਕਰ ਰਹੇ। ਅਜੇ ਤੇ ਦੋ ਸਾਲ ਹੈ ਸਰ, ਇਹ ਤੇ ਦਸ ਸਾਲ ਬਾਅਦ ਆਏ। ਦਸ ਸਾਲ ਦਾ ਰਿਪੋਰਟ ਕਾਰਡ ਦੇਣ, ਅਸੀਂ ਤੇ ਦੋ ਸਾਲ ਦਾ ਰਿਪੋਰਟ ਕਾਰਡ ਦੇ ਰਹੇ ਹਾਂ।
ਹੂੰ ਠੀਕ ਹੈ।
ਤਿੰਨ ਸਾਲ ਬਾਕੀ, ਅਸੀਂ ਪੰਜ ਸਾਲ ਲਈ ਚੁਣੇ ਆ, ਦੋ ਸਾਲ ਲਈ ਨਹੀਂ ਚੁਣੇ। ਲੋਕਾਂ ਨੇ ਸਾਨੂੰ ਪੰਜ ਸਾਲ ਦਾ ਫਤਵਾ ਦਿੱਤਾ। ਪੰਜ ਸਾਲ ਦੇ ਵਿੱਚ ਉਹ ਸਭ ਚੀਜ਼ਾਂ ਪੂਰੀਆਂ ਕਰਕੇ ਜਾਵਾਂਗੇ ਜਿੰਨੀਆਂ ਜਿੰਨੀਆਂ।
ਤੁਸੀਂ ਕਹਿ ਰਹੇ ਹੋ ਕਿ ਝਾੜੂ ਐਤਕੀ ਫਿਰ ਜਾਣਾ, ਤੇਰਾਂ ਜ਼ੀਰੋ ਹੋ ਜਾਣਾ, ਤੁਹਾਡੇ ਵਿਰੋਧੀ ਕਹਿੰਦੇ ਜ਼ੀਰੋ ਤੇਰਾਂ ਹੋਊਗਾ, ਤੇਰਾਂ ਜ਼ੀਰੋ ਨਹੀਂ ਹੁੰਦਾ। ਨਾਲ ਇੱਕ ਵਿਅੰਗ ਵੀ ਕੱਸਦੇ ਤੁਹਾਡੇ ਵਿਰੋਧੀ, ਕਹਿੰਦੇ ਝਾੜੂ ਤਾਂ ਘਰ 'ਚ ਨਹੀਂ ਸਿੱਧਾ ਖੜਾ ਕਰੀਦਾ, ਤੁਸੀਂ ਸਿੱਧਾ ਖੜਾ ਕਰਕੇ ਕਹਿੰਦੇ ਹੋ ਵੀ ਤੇਰਾਂ ਜ਼ੀਰੋ ਹੋ ਜਾਣਾ।
ਕਿੱਥੇ ਸਿੱਧਾ ਐਸ ਹੋ ਗਿਆ ਝਾੜੂ।
ਹੂੰ
ਉਹ ਜਦੋਂ ਐਂ ਵੱਜਦਾ ਨਾ, ਨਾਲ ਹੀ ਅਕਾਲੀ ਦਲ ਹੁੰਜਿਆ ਜਾਂਦਾ, ਨਾਲ ਹੀ ਕਾਂਗਰਸ ਹੁੰਜੀ ਜਾਂਦੀ ਆ, ਵਿੱਚੇ ਉਹ ਜਿਹੜਾ ਉਹ ਬੀਜੇਪੀ ਵਾਲਾ ਫੁੱਲ ਉਹ ਜਾਂਦੇ ਜੀ।
ਹੂੰ
ਸਮਝਦੇ ਦੀ ਗੱਲ? ਇਹੋ ਜਿਹਾ ਕਲੈਣ ਪੁਣਾ ਇਹ ਕਰ ਸਕਦੇ ਕਾਂਗਰਸੀ ਅਕਾਲੀ, ਅਸੀਂ ਨਹੀਂ ਕਰ ਸਕਦੇ।
ਠੀਕ ਹੈ,
ਪਿਛਲੀ ਵਾਰ ਫਿਰ ਕਿ ਨਹੀਂ ਬਾਈ ਚ ਕਿੱਥੇ ਕੇ ਬਾਦਲ, ਮੈਂ ਕਿਹਾ ਕਿੱਥੇ ਕੇ ਬਾਦਲ, ਸਿੱਧੂ, ਕੈਪਟਨ, ਚੰਨੀ, ਭੱਠਲ, ਕਿਹੜੇ ਕਿਹੜੇ ਵੱਡੇ ਥੰਮ ਸੀ।
ਠੀਕ ਹੈ, ਠੀਕ ਹੈ। ਐਤਕੀ ਫਤਵਾ ਮਿਲ ਠੀਕ ਹੈ। ਚੰਨੀ ਜੀ ਜਲੰਧਰ ਨੇ, ਬੀਬੀ ਬਾਦਲ ਬਠਿੰਡੇ ਲੜ ਰਹੇ ਨੇ।
ਬਠਿੰਡੇ ਕੀ ਹਾਲ ਹੈ ਪੁੱਛਿਆ ਹੀ ਗਿਆ ਉਹਨਾਂ ਕੋਲ, ਪਾਣੀ ਤਾਂ ਪੀ ਕੇ ਆਉਣਾ ਵਿਚਾਰਿਆਂ ਤੇ ਬੜੀ ਬੁਰੀ ਹਾਲਤ ਸੀ।
ਠੀਕ, ਉਹ ਕਹਿੰਦੇ ਪੱਕੀ ਸੀਟ ਜਿੱਤਾਂਗੇ।
ਗਏ ਕਦੀ ਪੱਕੀ ਤਾਂ ਉਹ ਕੱਲ ਪਰਸੋਂ ਆਪਣਾ ਭਾਈਆ ਜੀ ਕੱਢਤੇ ਉਹਨਾਂ ਨੇ, ਕੱਲ ਕੱਢੇ
ਹੂੰ ਅੱਛਾ, ਜਿਹੜੀ ਉਹ ਅਕਾਲੀ ਦਲ ਦੀ ਫੁੱਟ ਪੈ ਰਹੀ ਹੈ, ਉਹਦਾ ਅਸਰ ਅੰਮ੍ਰਿਤਸਰ ਦੇ ਵਿੱਚ ਕੀ ਪੈ ਰਿਹਾ? ਕੈਰੋਂ ਪਰਿਵਾਰ ਦਾ ਇੱਧਰ ਵੀ ਹੋਲਡ ਬਹੁਤ ਸੀ।
ਬਹੁਤ ਜ਼ਿਆਦਾ।
ਹੂੰ
ਅੱਜ ਭਾਈ ਮਨਜੀਤ ਸਿੰਘ ਹੋਣੀ ਚੱਲ ਗਏ।
ਠੀਕ ਹੈ,
ਅਕਾਲੀ ਦਲ ਕਿੱਥੇ ਤੋਂ ਖਾਲੀ ਦਲ ਹੋ ਗਿਆ ਜਿਹੜਾ ਅਸੀਂ ਬੜੇ ਚਿਰ ਦਾ ਕਹਿੰਦੇ।
ਹੂੰ
ਉਹ ਤੇ ਕਿਰਪਾ ਹੋ ਗਈ ਆ ਸੁਖਬੀਰ ਬਾਦਲ ਦੀ ਤੇ ਮਜੀਠੀਏ ਦੀ, ਅਕਾਲੀ ਦਲ ਖਾ ਗਏ ਜੀ। ਅਕਾਲੀ ਦਲ ਨਾਲ ਕੋਈ ਬੰਦਾ ਨਹੀਂ ਰਿਹਾ।
ਠੀਕ ਹੈ,
ਮੈਨੂੰ ਤਾਂ ਡਰ ਹੈ ਕਿ ਕੱਲ ਪਰਸੋਂ ਜੋਸ਼ੀ ਇਹ ਨਾ ਕਹਿ ਦੇ, ਉੱਦਾਂ ਉਹ ਕਹਿੰਦਾ ਜੇ ਆਫ the record Joshi ਵੀ ਵੋਟ ਮੈਨੂੰ ਪਾਓ ਜੀ, ਅਕਾਲੀ ਦਲ ਨੂੰ ਨਾ ਪਾਓ।
ਠੀਕ ਹੈ, ਹੂੰ
ਉਹ ਕਹਿਣ ਲੱਗ ਗਿਆ।
ਅੱਛਾ,
ਹਾਂ, ਲੋਕ ਕਹਿੰਦੇ ਕਿ ਯਾਰ ਤੂੰ ਕਿਹੜਾ ਅਕਾਲੀ ਦਲ ਵੱਲੋਂ ਖੜ ਗਿਆ, ਕਿਉਂਕਿ ਉਹ ਬੀਜੇਪੀ ਚੋਂ ਆਇਆ।
ਹੂੰ
ਉਹਨੂੰ ਲੋਕ ਸ਼ਾਇਦ ਇਹ ਕਹਿੰਦੇ ਯਾਰ ਤੂੰ ਟਿਕਟ ਕਿੱਥੋਂ ਲਾਇਆ, ਸਮਝਦਾ ਕਿ ਗੱਲ?
ਠੀਕ ਹੈ,
ਹੁਣ ਲੋਕਾਂ ਨੂੰ ਕਹਿੰਦਾ ਹੁੰਦਾ ਉਹ ਮੇਰਾ ਸੁਖਬੀਰ ਨਾਲ ਕੋਈ ਤਲਕ ਵਾਸਤਾ ਨਹੀਂ, ਬਿਕਰਮਜੀਤ ਮਜੀਠੀਆ ਨਾਲ ਕੋਈ ਤਲਕ ਵਾਸਤਾ ਨਹੀਂ, ਮੈਂ ਤੇ ਯਾਰ ਮੈਨੂੰ ਤੁਸੀਂ ਵੋਟ ਪਾ ਦਿਓ। ਲੈ ਜੇ ਜੋਸ਼ੀ ਜੀ ਹਿੰਮਤ ਆ, ਉਹਨੂੰ ਕਹੋ ਸੈਂਟਰ ਹਲਕੇ ਦੇ ਵਿੱਚ ਜਿੱਥੇ ਸਾਡਾ ਹਿੰਦੂ ਭਾਈਚਾਰਾ ਰਹਿੰਦਾ, ਉੱਥੇ ਉਹਨੂੰ ਕਹੋ ਇੱਕ ਬਿਕਰਮਜੀਤ ਮਜੀਠੀਆ ਦੀ ਮੀਟਿੰਗ ਕਰਾ ਕੇ ਦਿਖਾਵੇ।
ਠੀਕ ਹੈ,
ਲੋਕ ਜੇ ਭਜਾ ਨਾ ਦੇਣਗੇ ਡੰਡੇ ਡੰਡੀ ਤੱਕ। ਅਕਾਲੀ ਦਲ ਖਤਮ ਹੋ ਗਿਆ ਯਾਰ।
ਹੂੰ
ਅਕਾਲੀ ਦਲ ਭਾਈਏ ਘਰੋਂ ਕੱਢਦੇ, ਸਾਰੇ ਦੇ ਭਾਈਆ ਕੱਢਦਾ, ਇੱਧਰ ਦਾ ਸਾਲਾ, ਇੱਧਰ ਵਾਲਾ ਮਾਝੇ ਵਾਲਾ।
ਹੂੰ ਠੀਕ ਹੈ, ਠੀਕ ਹੈ,
ਇਹ ਚਾਰ ਤਰੀਕ ਦੀ ਡੀਕ ਕਰਦੇ ਆ।
ਅੱਛਾ,
ਚਾਰ ਤਰੀਕ ਜਦੋਂ ਅਕਾਲੀ ਦਲ ਸਮਝੋ ਇਸ ਵਾਰ ਅਕਾਲੀ ਦਲ ਜ਼ੀਰੋ ਜ਼ੀਰੋ ਪਾਰ, ਇਹ ਇੱਧਰਲਾ ਡੀਕ ਕਰਨ ਡਿਆ ਜਲਦੀ ਜਲਦੀ ਕਿ ਛੇਤੀ ਚਾਰ ਆਵੇ, ਸੁਖਬੀਰ ਬਾਦਲ ਜੀ ਕੰਮ ਹੋ ਜੇ ਤੇ ਉਸ ਵੇਲੇ ਮੰਗ ਉੱਠਣੀ ਆ ਕਿ ਸੁਖਬੀਰ ਬਾਦਲ ਨੂੰ ਪ੍ਰਧਾਨ ਕਿਤੋਂ ਲਾ ਦਿਓ ਜੀ।
ਹੂੰ ਠੀਕ ਹੈ। ਇਹ ਧਾਲੀਵਾਲ ਸਾਹਿਬ, ਆਲੋਚਨਾ ਪ੍ਰਾਪਤੀਆਂ ਦਾ ਜਿਹੜਾ ਸਿਲਸਿਲਾ ਹੈ, ਤੁਸੀਂ ਮੰਚਾਂ ਤੋਂ ਵੀ ਕਰਦੇ ਹੋ, ਉਹ ਚੱਲਦਾ ਰਹਿੰਦਾ। ਇੱਕ ਮੁੱਦਾ ਪੰਜਾਬ ਨੂੰ ਚੰਗੀ ਤਰ੍ਹਾਂ ਜਿਹੜਾ ਜਕੜ ਕੇ ਬੈਠਾ, ਉਹ ਮੁੱਦਾ ਨਸ਼ੇ ਦਾ। ਅੰਮ੍ਰਿਤਸਰ ਦੇ ਵਿੱਚ ਉਹ ਮੁੱਦਾ ਬਹੁਤ ਵੱਡੇ ਪੱਧਰ ਤੇ ਹੈ, ਅਮਨ ਕਾਨੂੰਨ ਦੀ ਵਿਵਸਥਾ ਵੀ ਵਿਗੜੀ ਹੋਈ ਨਜ਼ਰ ਆ ਰਹੀ ਹੈ।
ਹਾਂ,
ਕੀ ਕੰਮ ਕਰੋਗੇ? ਢਾਈ ਸਾਲ ਦੀ ਤੁਹਾਡੀ ਸਰਕਾਰ ਹੋ ਗਈ ਹੈ, ਰਿਪੋਰਟ ਕਾਰਡ ਤਾਂ ਲੈ ਕੇ ਜਾਂਦੇ ਹੋ, ਪਰ ਜਦੋਂ ਐਮਪੀ ਬਣ ਜਾਓਗੇ ਉੱਥੇ ਹੀ ਕਰੋਗੇ?
ਜਿਹੜਾ ਵੇਖੋ ਜਿਹੜਾ ਨਸ਼ੇ ਵਾਲਾ ਕੰਮ, ਇੱਕ ਸੱਚ ਆ, ਸੁਣੋ, ਅਸੀਂ ਢਾਈ ਸਾਲਾਂ ਦੇ ਵਿੱਚ, ਦੋ ਸਾਲ ਤਿੰਨ ਮਹੀਨੇ ਸਾਡੀ ਸਰਕਾਰ ਚੱਲੀ, ਅਸੀਂ ਜਿਹੜਾ ਪਿਛਲੀਆਂ ਸਰਕਾਰਾਂ ਦੇ ਮੌਕੇ ਦਾ ਕਾਇਮ ਹੋਇਆ ਸੀਗਾ ਸਮਗਲਰਾਂ ਦਾ, ਪੋਲੀਟੀਕਲ ਬੰਦਿਆਂ ਦਾ, ਪੁਲਿਸ ਅਫਸਰਾਂ ਦਾ, ਪੁਲਿਸ ਅਫਸਰਾਂ ਦੇ ਇੱਕ ਹਿੱਸੇ ਦਾ, ਇਹ ਜਿਹੜਾ ਨੈਕਸਸ ਸੀਗਾ ਉਹਨੂੰ ਆਹ ਤੋੜਤਾ।
ਜੀ, ਠੀਕ ਹੈ, ਹੂੰ, ਠੀਕ ਹੈ,
ਹੁਣ ਕਿਤੇ ਬਾਈ ਰੋਡ ਕਿਸੇ ਪਾਸਿਓਂ ਕੁਛ ਨਹੀਂ ਆ ਰਿਹਾ। ਸਾਡੀ ਪ੍ਰੋਬਲਮ ਹੈ ਡਰੋਨ, ਜਿਹੜੇ ਡਰੋਨ ਬਾਰਡਰ ਤੋਂ ਆ ਰਹੇ।
ਹੂੰ,
ਮਾਨ ਸਾਹਿਬ ਨੇ ਕਿੰਨੀ ਵਾਰ ਹੋਮ ਮਿਨਿਸਟਰ ਨਾਲ ਮੀਟਿੰਗ ਕੀਤੀ, ਇੱਕ ਵਾਰ ਪੀਐਮ ਨਾਲ ਮੀਟਿੰਗ ਹੋਈ ਹੈ ਕਿ ਡਰੋਨ ਦਾ ਕੋਈ ਹੱਲ ਕੱਢ ਕੇ ਦਿਓ।
ਠੀਕ ਠੀਕ ਹੈ,
ਜਿੰਨਾ ਚਿਰ ਤੱਕ ਡਰੋਨ ਦਾ ਹੱਲ ਨਹੀਂ ਨਿਕਲਦਾ, ਹੋਮ ਮਿਨਿਸਟਰ ਨੇ ਮਾਨ ਸਾਹਿਬ ਨੂੰ, ਇਹ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਕੈਬਨਿਟ ਦੀ ਗੱਲ ਹੈ, ਉਹਨਾਂ ਨੇ ਕਿਹਾ ਕਿ ਜੁਲਾਈ ਤੱਕ ਅਸੀਂ ਤੁਹਾਨੂੰ ਜਾਪਾਨ ਤੋਂ ਕੋਈ ਨਵੀਂ ਟੈਕਨੋਲੋਜੀ ਹੈ ਉਹ ਲਿਆ ਕੇ ਦਾਂਗੇ, ਜਿਹਦੇ ਨਾਲ ਇਹ ਡਰੋਨ ਜਿਹੜੇ ਕ੍ਰੋਸ ਨਾ ਕਰਨ।
ਹੂੰ,
ਜਿੱਦਣ ਡਰੋਨ ਬੰਦ ਹੋ ਗਿਆ, ਕਿਉਂਕਿ ਉਹ ਸਾਡਾ ਤੇ ਕੇਂਦਰ ਦਾ ਜ਼ਿਆਦਾ ਤੇ ਜ਼ਿੰਮੇਵਾਰੀ ਕੇਂਦਰ ਦੀ ਹੈ, ਪਰ ਕਿਉਂਕਿ ਸਟੇਟ ਸਾਡੀ ਦੇ ਵਿੱਚ ਹੈ ਬਾਰਡਰ, ਅਸੀਂ ਉਹਨਾਂ ਦਾ ਹਰ ਤਰ੍ਹਾਂ ਸਹਿਯੋਗ ਕਰਦੇ ਹਾਂ ਪੂਰਾ ਫੁੱਲ ਫਲਾਈਟ।
ਠੀਕ ਹੈ, ਠੀਕ ਹੈ, ਠੀਕ ਹੈ।
ਜਿੱਦਣ ਉਹ ਡਰੋਨ ਬੰਦ ਹੋ ਗਿਆ ਸਰ, ਨਸ਼ਾ ਮੁਕਤ ਪੰਜਾਬ ਹੋ ਜੂ।
ਪਰ ਕੁੰਵਰ ਵਿਜੇ ਪ੍ਰਤਾਪ ਤੱਕ ਬਿਆਨ ਆਇਆ, ਉਹ ਬਿਆਨ ਸ਼ਾਇਦ ਤੁਹਾਡੇ ਲਈ ਸਭ ਤੋਂ ਵੱਡਾ ਰੋੜਾ ਬਣ ਰਿਹਾ। ਵਿਰੋਧੀ ਉਸੇ ਬਿਆਨ ਨੂੰ ਲੈ ਕੇ ਘੇਰ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਸਿਆਸੀ ਮੰਚ ਦੇ ਵਿੱਚ ਕਿ ਨਸ਼ਾ ਤੁਹਾਡੇ ਹੀ ਪਾਰਟੀ ਦੇ ਕੋਈ ਲੀਡਰ ਅਫਸਰਾਂ ਨੂੰ ਕਹਿ ਕੇ ਜਾਂ ਅਫਸਰਾਂ ਵੱਲੋਂ ਵਕਾਇਆ ਜਾ ਰਿਹਾ, ਤੁਹਾਡੀ ਪਾਰਟੀ ਦੇ ਲੀਡਰ ਦੇ ਬੜੇ ਨੇੜੇ ਨੇ ਉਹ।
ਜੋ ਗੱਲ ਮੈਂ ਕਹਾਂ ਠੀਕ ਹੋ ਜੂ।
ਹੂੰ,
ਉਹਨਾਂ ਦਾ ਵਿਚਾਰ ਆਪਣਾ, ਕੰਵਰ ਜੀ ਦਾ, ਉਹ ਆਪਣੀ ਗੱਲ ਕਹਿੰਦੇ ਆ।
ਠੀਕ ਹੈ,
ਕੱਲ ਮੇਰੇ ਨਾਲ ਬਾਰਾਂ ਮੀਟਿੰਗਾਂ ਕੀਤੀਆਂ ਉਹਨਾਂ ਨੇ, ਉਹ ਕਹਿੰਦੇ ਮੇਰਾ ਠੀਕ ਹੈ, ਇਹ ਐਂਗਲ ਆ, ਮੈਂ ਇਹ ਬੋਲਦਾ ਇਮਾਨਦਾਰੀ ਨਾਲ ਆਪਣਾ ਬੋਲਦੇ ਰਹਿਣ, ਕੋਈ ਗੱਲ ਨਹੀਂ, ਪਰ ਪਾਰਟੀ ਦੇ ਵਫਾਦਾਰ ਸਿਪਾਹੀ ਆ।
ਠੀਕ ਹੈ। ਇਹ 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 ਇਮਾਨਦਾਰੀ ਤੁਹਾਡੇ ਅੱਗੇ ਰੋੜਾ ਤਾਂ ਨਹੀਂ ਬਣ ਰਹੀ?
ਕੱਲ ਉਹ ਨਾ ਨਾ ਕੱਲ ਹੀ ਥੋੜਾ ਬੰਦੇ, ਕੱਲ ਬਾਰਾਂ ਮੀਟਿੰਗਾਂ ਕੀਤੀਆਂ ਉਹਨਾਂ ਨੇ ਮੇਰੇ ਨਾਲ, ਕੱਲ ਫੇਰ ਮੇਰੇ ਨਾਲ ਹੋਣਾ ਉਹਨਾਂ ਨੇ।
ਹੂੰ, ਠੀਕ ਹੈ,
ਔਰ ਇੰਨੀਆਂ ਮੀਟਿੰਗਾਂ ਦੇ ਵਿੱਚ ਰਾਸ਼ੀ ਕੋਈ ਗੱਲ ਹੀ ਨਹੀਂ ਕਰਨ ਵਾਲਾ।
ਠੀਕ ਹੈ
ਔਰ ਪੰਜਵਾਂ ਗੇੜ ਲਾਇਆ ਉਹਨਾਂ ਨੇ ਮੇਰੇ ਨਾਲ ਆਪਣੇ ਹਲਕੇ ਦੇ ਵਿੱਚ, ਔਰ ਪਹਿਲਾਂ ਵੀ ਉਹਨਾਂ ਨੇ ਬੜੀ ਵੱਡੀ ਮੀਟਿੰਗ ਕੀਤੀ।
ਜੀ,
ਕੁੰਵਰ ਸਾਹਿਬ ਪਾਰਟੀ ਦੇ ਵਫਾਦਾਰ ਬੰਦੇ ਆ, ਠੀਕ ਹੈ, ਕੁਝ ਇਸ਼ੂ ਉਹਨਾਂ ਦੇ ਡਿਫਰੈਂਸ ਮਤਭੇਦ ਨੇ ਪਾਰਟੀ ਦਾ, ਪਰ ਉਹ ਹਰ ਵਾਰ ਕਹਿੰਦੇ ਕਿ ਨਾ ਮੈਂ ਪਾਰਟੀ ਛੱਡਣੀ, ਨਾ ਮੈਂ ਪਾਰਟੀ ਦਾ ਵਿਰੋਧ ਕਰਨਾ, ਪਰ ਮੈਂ ਆਪਣੀ ਗੱਲ ਕਹਿਣਾ ਰਹਿੰਦਾ।
ਹੂੰ, ਠੀਕ ਹੈ, ਠੀਕ ਹੈ, ਹੂੰ।
ਉਹ ਜਦੋਂ ਕਦੇ ਉਹਨਾਂ ਨੂੰ ਪੁੱਛਦਾ ਕੋਈ ਕਹਿ ਦਿੰਦੇ ਆ, ਕੋਈ ਨਹੀਂ, ਕਹਿਣ ਦਾ ਹੱਕ ਹੈ, ਕੋਈ ਡੱਕਿਆ ਥੋੜ੍ਹਾ ਜਾ ਸਕਦਾ।
ਚਲੋ, ਮੇਰਾ ਆਖਰੀ ਸਵਾਲ ਹੈ, ਚਾਰ ਜੂਨ ਨੂੰ ਫਤਵਾ ਪੜਾਂਗੇ, ਤੁਸੀਂ ਕਹਿੰਦੇ ਹੋ ਵੀ ਇੱਕ ਨੰਬਰ ਤੇ ਆਮ ਆਦਮੀ ਪਾਰਟੀ ਯਾਨੀ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ, ਮਾਰਜਨ ਦੱਸ ਦਿਓ। ਵੈਸੇ ਤਾਂ ਅੰਕੜੇ ਕਈ ਲਾ ਲਏ ਹੋਣੇ ਆ, ਤੁਸੀਂ ਵੀ ਲਾ ਲਏ ਹੋਣੇ ਆ, ਲੋਕਾਂ ਨੇ ਵੀ ਲਾ ਲਏ ਹੋਣੇ ਆ, ਪਰ ਉਹ ਅੰਕੜਾ ਤੁਹਾਡਾ ਕੀ ਕਹਿੰਦਾ ਹੈ?
ਢਾਈ ਲੱਖ।
ਢਾਈ ਲੱਖ ਦਾ ਮਾਰਜਨ ਹੋਊ।
ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਪੰਜ ਪੰਜ ਤਰੀਕ ਨੂੰ ਚੰਡੀਗੜ੍ਹ ਮਿਲ ਪੈਣਾ ਆਪਾਂ, ਜਦੋਂ ਸਰਟੀਫਿਕੇਟ ਲੈ ਕੇ ਸੀਐਮ ਸਾਹਿਬ ਕੋਲ ਜਾਣਾ ਤੇ ਵੇਖੀ ਜਾਓ।
ਠੀਕ ਹੈ, ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ।
ਹਾਂ ਹਾਂ।
ਸੋ ਹੁਣ ਦੇਖਣਾ ਇਹ ਹੈ ਜਦੋਂ ਚਾਰ ਜੂਨ ਨੂੰ ਫਤਵਾ ਆਵੇਗਾ ਤਾਂ ਉਸ ਫਤਵੇ ਦੇ ਵਿੱਚੋਂ ਅੰਮ੍ਰਿਤਸਰ ਯਾਨੀ ਕਿ ਗੁਰੂ ਕੀ ਨਗਰੀ ਦੀ ਸੀਟ ਤੋਂ ਕੌਣ ਐਮਪੀ ਹੋਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman ਅੰਮ੍ਰਿਤਸਰ ਸਾਹਿਬ।